ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਬੋਲਣ ਹਾਰ ਪਰਮ ਗੁਰੂ, ਇਹੀ ਬੋਲਣਾ ਹੀ ਗੁਰੂ ਹੈ। ਕਿਸ ਤਰ੍ਹਾਂ? ਗੁਰੂ ਵਿਚੋਲਾ ਹੈ, ਪ੍ਰਭੂ ਨਾਲ ਸੰਬੰਧ ਜੋੜਦਾ ਹੈ। ਕਿਸੇ ਨਾਲ ਵੀ ਸੰਬੰਧ ਜੁੜਦੇ ਨੇ, ਬੋਲ ਚਾਲ ਨਾਲ ਹੀ ਜੁੜਦੇ ਨੇ। ਔਰ ਕਿਸ ਤਰ੍ਹਾਂ ਜੁੜਦੇ ਨੇ? ਬੋਲ ਕੇ ਹੀ ਸੰਬੰਧ ਜੁੜਨਗੇ। ਦੁਨੀਆ ਦੇ ਸਾਰੇ ਸੰਬੰਧ ਰਿਸ਼ਤੇ ਬੋਲ ਚਾਲ ਤੇ ਖੜੇ ਨੇ। ਓਪਰੇ ਬੰਦੇ ਆਪਣੇ ਹੋ ਜਾਂਦੇ ਨੇ ਬੋਲ ਚਾਲ ਨਾਲ। ਇਹ ਵੀ ਮੈਂ ਅਰਜ਼ ਕਰਦੇ ਹਾਂ, ਖੇਡ ਤੇ ਸਾਰੀ ਬੋਲਣ ਤੇ ਹੈ। ਹੈ ਕੁਝ ਐਸਾ ਬੋਲਣਾ ਸੰਸਾਰ ਨਾਲ ਸੰਬੰਧ ਜੁੜ ਜਾਂਦਾ ਹੈ, ਹੈ ਕੁਝ ਐਸਾ ਬੋਲਣਾ ਨਿਰੰਕਾਰ ਨਾਲ ਸੰਬੰਧ ਜੁੜ ਜਾਂਦਾ ਹੈ, ਪਰਮਾਤਮਾ ਨਾਲ ਸੰਬੰਧ ਜੁੜ ਜਾਂਦਾ ਹੈ। ਉਹ ਕਿਹੜੇ ਬੋਲ ਨੇ ਜਿਨ੍ਹਾਂ ਨੂੰ ਬੋਲੀਏ ਤੇ ਨਿਰੰਕਾਰ ਨਾਲ ਸੰਬੰਧ ਜੁੜ ਜਾਂਦਾ ਹੈ? ਉਹ ਨਿਰੰਕਾਰ ਦੇ ਹੀ ਬੋਲ ਨੇ, ਉਹ ਬੋਲਾਂਗੇ ਤੇ ਜੁੜੇਗਾ, ਆਪਣੇ ਬੋਲਾਂ ਨਾਲ ਨਹੀਂ। ਆਪਣੇ ਬੋਲਾਂ ਦੀ ਇਤਨੀ ਪਹੁੰਚ ਹੀ ਨਹੀਂ ਹੈ। ਕਹਿੰਦੇ ਨੇ ਨਾ, ਕਿਸੇ ਦੇ ਬੋਲ ਘਰ ਦੇ ਵਿੱਚ ਵੀ ਨਹੀਂ ਚੱਲਦੇ। ਪੁੱਤਰ ਵੀ ਨਹੀਂ ਮੰਨਦਾ, ਮਿੱਤਰ ਵੀ ਨਹੀਂ ਮੰਨਦਾ, ਪਤਨੀ ਵੀ ਨਹੀਂ ਮੰਨਦੀ, ਪਤੀ ਜਾਂ ਨਹੀਂ ਮੰਨਦਾ, ਮਾਂ-ਬਾਪ ਨਹੀਂ ਮੰਨਦੇ, ਘਰ ਦੇ ਵਿੱਚ ਵੀ ਬੋਲ ਨਹੀਂ ਚੱਲਦੇ। ਕਹਿ ਦਿੰਦੇ ਨੇ ਲੋਕੀ, ਇਹਦੇ ਬੋਲ ਤੇ ਘਰ ਦੇ ਵਿੱਚ ਵੀ ਨਹੀਂ ਚੱਲਦੇ, ਇਹਦੀ ਪਤਨੀ ਨਹੀਂ ਮੰਨਦੀ, ਇਹਦੇ ਬੱਚੇ ਨਹੀਂ ਮੰਨਦੇ, ਇਹਦੀ ਗੱਲ ਕੋਈ ਨਹੀਂ ਮੰਨਦਾ, ਇਹਦੇ ਬੋਲ ਤੇ ਘਰ ਦੇ ਵਿੱਚ ਵੀ ਨਹੀਂ ਚੱਲਦੇ। ਕਿਸੇ ਕਿਸੇ ਦੇ ਬੋਲ ਘਰ ਦੇ ਵਿੱਚ ਵੀ ਨਹੀਂ ਚੱਲਦੇ, ਕਿਸੇ ਕਿਸੇ ਦੇ ਬੋਲ ਪ੍ਰਮਾਤਮਾ ਦੇ ਘਰ ਦੇ ਵਿੱਚ ਵੀ ਚੱਲਦੇ ਨੇ। ਜਾਂ ਕਾ ਕਿਹਾ ਦਰਗਹਿ ਚੱਲੇ। ਇਹਦਾ ਕਿਸੇ ਦਾ ਬੋਲ ਤੇ ਦਰਗਾਹ ਦੇ ਵਿੱਚ ਵੀ ਚੱਲਦਾ, ਪ੍ਰਮਾਤਮਾ ਵੀ ਮੰਨਦਾ, ਪ੍ਰਮਾਤਮਾ ਵੀ ਨਹੀਂ ਠੁਕਰਾਂਦਾ, ਪ੍ਰਮਾਤਮਾ ਨੂੰ ਵੀ ਮੰਨਣਾ ਪੈਂਦਾ, ਉਹ ਵੀ ਕਬੂਲ ਕਰਦਾ, ਉਹ ਵੀ ਤਸਲੀਮ ਕਰਦਾ। ਕਿਸੇ ਦੇ ਬੋਲ ਆਪਣੇ ਘਰ ਦੇ ਵਿੱਚ ਨਹੀਂ ਚੱਲਦੇ, ਕਿਸੇ ਦੇ ਬੋਲ ਰਾਜ ਦਰਬਾਰ ਦੇ ਚੱਲਦੇ ਨੇ, ਕਿਸੇ ਦੇ ਬੋਲ ਪ੍ਰਮਾਤਮਾ ਦੀ ਦਰਗਾਹ ਦੇ ਚੱਲਦੇ ਨੇ। ਜਾਂ ਕਾ ਕਿਹਾ ਦਰਗਹਿ ਚੱਲੇ। ਹਨ ਐਸੇ ਬੋਲ ਦਰਗਾਹ ਦੇ ਵਿੱਚ ਵੀ ਚੱਲਦੇ ਨੇ, ਹਨ ਐਸੇ ਬੋਲ ਪਰਮ ਸ਼ਕਤੀ ਪ੍ਰਮਾਤਮਾ ਵੀ ਕਬੂਲ ਕਰਦਾ ਹੈ, ਮੰਨਦਾ ਹੈ। ਉਹ ਬੋਲ ਵਿਅਰਥ ਨਹੀਂ ਜਾਂਦੇ, ਉਹ ਬੋਲ ਖਾਲੀ ਵੀ ਨਹੀਂ ਜਾਂਦੇ। ਸਾਧ ਕਾ ਬੋਲਾ ਬਿਰਥਾ ਨਾ ਜਾਏ, ਗੁਰਬਾਣੀ ਨਹੀਂ, ਵਿਅਰਥ ਨਹੀਂ ਜਾਂਦਾ। ਉਹ ਬੋਲ ਕੁਛ ਨਾ ਕੁਛ ਕਰੇਗਾ, ਉਸ ਬੋਲ ਦੇ ਰਾਹੀਂ ਕੁਛ ਨਾ ਕੁਛ ਹੋਵੇਗਾ। ਉਹ ਬੋਲ ਖਾਲੀ ਬੋਲ ਨਹੀਂ ਹੈ, ਐਵੇਂ ਫਿਜ਼ੂਲ ਬੋਲ ਨਹੀਂ ਹੈ। ਤੋ ਮੈਂ ਅਰਜ਼ ਕਰਾਂ, ਕੁਝ ਹੈ ਐਸਾ ਬੋਲਣਾ, ਬੋਲੀਏ ਸੰਸਾਰ ਨਾਲ ਸੰਬੰਧ ਜੁੜਦਾ ਹੈ। ਕੁਝ ਹੈ ਐਸਾ ਬੋਲਣਾ ਨਿਰੰਕਾਰ ਨਾਲ ਸੰਬੰਧ ਜੁੜਦਾ ਹੈ।
ਮਨੁੱਖੀ ਜਗਤ ਦੀ ਸਾਰੀ ਹਲਚਲ ਤੇ ਸਾਰਾ ਵਿਕਾਸ ਬੋਲਚਾਲ ਤੇ ਖੜਾ ਹੈ। ਹੁਣ ਮੈਂ ਅਰਜ਼ ਕਰਾਂ, ਆਮ ਆਖਿਆ ਜਾਂਦਾ ਹੈ ਅੱਖਾਂ ਗਈਆਂ ਸੰਸਾਰ ਗਿਆ। ਅੱਖਾਂ ਦੀ ਬੜੀ ਅਹਿਮੀਅਤ ਗਿਣੀ ਜਾਂਦੀ ਹੈ, ਅੱਖਾਂ ਦੀ ਬੜੀ ਮਹਾਨਤਾ ਗਿਣੀ ਜਾਂਦੀ ਹੈ। ਅੱਖਾਂ ਗਈਆਂ ਸੰਸਾਰ ਗਿਆ। ਇਹ ਵੀ ਠੀਕ ਹੈ ਕਿ ਅੰਧਾ ਮਨੁੱਖ ਸਾਇੰਟਿਸਟ ਤੇ ਬਣ ਹੀ ਨਹੀਂ ਸਕਦਾ, ਵਿਗਿਆਨਕ ਤੇ ਹੋ ਹੀ ਨਹੀਂ ਸਕਦਾ, ਪਦਾਰਥ ਦੇਖ ਹੀ ਨਹੀਂ ਸਕਦਾ ਤੇ ਖੋਜ ਕੀ ਕਰੇਗਾ, ਸੰਸਾਰ ਨੂੰ ਵੇਖ ਹੀ ਨਹੀਂ ਸਕਦਾ ਤੇ ਖੋਜ ਕੀ ਕਰੇਗਾ, ਸਰੀਰ ਨੂੰ ਵੇਖ ਹੀ ਨਹੀਂ ਸਕਦਾ ਤੇ ਖੋਜ ਕੀ ਕਰੇਗਾ। ਕਹਿੰਦੇ ਨੇ ਨੇਤਰਹੀਣ ਮਨੁੱਖ ਲਈ ਸੰਸਾਰ ਦੇ ਸਾਰੇ ਦਰਵਾਜ਼ੇ ਬੰਦ ਹੋ ਜਾਂਦੇ। ਪਰ ਹੁਣ ਮੈਂ ਜਿਹੜਾ ਨੁਕਤਾ ਆਪਦੇ ਸਾਹਮਣੇ ਰੱਖਣ ਲੱਗਾ, ਧਰਮ ਐਸਾ ਨਹੀਂ ਕਹਿੰਦਾ। ਧਰਮ ਜ਼ਬਾਨ ਨੂੰ ਅਹਿਮੀਅਤ ਦਿੰਦਾ ਹੈ, ਰਸਨਾ, ਅੱਖਾਂ ਨੂੰ ਇਤਨੀ ਅਹਿਮੀਅਤ ਨਹੀਂ ਦਿੰਦਾ। ਅਗਰ ਕਿਸੇ ਦੀਆਂ ਅੱਖਾਂ ਚਲੀਆਂ ਗਈਆਂ, ਗੁਸਤਾਖੀ ਮਾਫ, ਪ੍ਰਭੂ ਨਾ ਕਰੇ, ਕਿਉਂਕਿ ਜਗਤ ਦੇ ਵਿੱਚ ਨੇਤਰਹੀਣ ਵੀ ਨੇ, ਕੁਝ ਐਸੇ ਨੇ ਜਿਨ੍ਹਾਂ ਦੇ ਕੰਨ ਨਹੀਂ ਕੰਮ ਕਰਦੇ, ਕੁਝ ਐਸੇ ਨੇ ਜਿਨ੍ਹਾਂ ਦੀ ਨਾਸਕਾ ਨਹੀਂ ਕੰਮ ਕਰਦੀ, ਸੁੰਘਣ ਸ਼ਕਤੀ ਉਹਨਾਂ ਕੋਲ ਨਹੀਂ ਹੈ। ਮੈਨੂੰ ਅੱਜ ਤੋਂ ਵੀਹ ਬਾਈ ਸਾਲ ਪਹਿਲੇ ਪਤਾ ਚੱਲਿਆ, ਮਹਿੰਦਰ ਸਿੰਘ ਗਗਨ ਮਹਾਨ ਸਾਹਿਤਕਾਰ ਪੰਜਾਬੀ ਦੇ, ਬੜਾ ਕੁਝ ਲਿਖਿਆ ਉਹਨਾਂ ਨੇ। ਕਾਨਪੁਰ ਦੀ ਗੱਲ ਹੈ, ਸਰਬ ਧਰਮ ਸੰਮੇਲਨ ਵਿੱਚ ਮੈਨੂੰ ਕਿਸੇ ਨੇ ਫੁੱਲ ਭੇਟ ਕੀਤਾ, ਬੜਾ ਵੱਡਾ ਗੁਲਾਬ ਦਾ ਫੁੱਲ। ਤੇ ਗਗਨ ਸਾਹਿਬ ਮੈਨੂੰ ਜਦ ਮੁਬਾਰਕ ਦੇਣ ਲੱਗੇ ਤੇ ਮੈਂ ਫੁੱਲ ਉਹਨਾਂ ਨੂੰ ਦੇ ਦਿੱਤਾ। ਖੁਸ਼ਬੂ ਬੜੀ ਸੀ, ਭਾਰਤ ਦੇ ਫੁੱਲਾਂ 'ਚ ਖਾਸ ਕਰਕੇ ਖੁਸ਼ਬੂ ਬੜੀ, ਮਹਿਕ ਬੜੀ ਸੀ। ਤੇ ਮੈਂ ਕਿਹਾ ਗਗਨ ਸਾਹਿਬ, ਐਸੀ ਮਹਿਕ ਵਾਲਾ ਫੁੱਲ ਚਾਰੋਂ ਪਾਸੇ ਫਿਜ਼ਾ ਨੂੰ ਮੁਅੱਤਰ ਕਰਦਾ ਹੈ, ਉਹਨਾਂ ਦੀ ਅੱਖਾਂ ਭਰ ਆਈਆਂ। ਤੇ ਮੈਂ ਸੋਚੀ ਪੈ ਗਿਆ ਕਿ ਮੇਰੇ ਮੂੰਹੋਂ ਕੋਈ ਗਲਤ ਬੋਲ ਨਿਕਲ ਗਿਆ, ਇਹਨਾਂ ਦੀਆਂ ਤੇ ਅੱਖਾਂ ਭਰ ਆਈਆਂ। ਮੈਂ ਕਿਹਾ ਗਗਨ ਸਾਹਿਬ, ਕੁਛ ਮੈਂ ਗਲਤ ਕਹਿ ਗਿਆ, ਕੁਝ ਮੇਰੇ ਮੂੰਹੋਂ ਗਲਤ ਨਿਕਲ ਗਿਆ, ਤੁਹਾਡੀ ਅੱਖਾਂ ਛਲਕ ਆਈਆਂ ਨੇ। ਕਹਿੰਦੇ ਗਿਆਨੀ ਜੀ, ਮੈਨੂੰ ਜਨਮ ਤੋਂ ਹੀ ਨਹੀਂ ਪਤਾ ਸੁਗੰਧੀ ਕਿਸ ਨੂੰ ਕਹਿੰਦੇ ਨੇ, ਦੁਰਗੰਧ ਕਿਸ ਨੂੰ ਕਹਿੰਦੇ ਨੇ, ਮੈਨੂੰ ਨਹੀਂ ਪਤਾ। ਉਸ ਦਿਨ ਮੈਨੂੰ ਪਤਾ ਚੱਲਿਆ, ਜਿਵੇਂ ਕਈਆਂ ਦੇ ਕੰਨ ਨਹੀਂ ਕੰਮ ਕਰਦੇ, ਕਈਆਂ ਦੀ ਅੱਖਾਂ ਨਹੀਂ ਕੰਮ ਕਰਦੀਆਂ, ਕਈਆਂ ਦੀ ਨਾਸਕਾ ਵੀ ਨਹੀਂ ਕੰਮ ਕਰਦੀ, ਸੁੰਘਣ ਸ਼ਕਤੀ ਨਹੀਂ ਆਉਂਦੀ।
ਨਾ ਸੁਗੰਧੀ ਦਾ ਗਿਆਨ, ਨਾ ਦੁਰਗੰਧੀ ਦਾ ਗਿਆਨ। ਜਗਤ ਵਿੱਚ ਐਸੇ ਵੀ ਨੇ ਗੂੰਗੇ, ਨਹੀਂ ਬੋਲ ਸਕਦੇ, ਨਹੀਂ ਬੋਲ ਸਕਦੇ। ਨੇਤਰਹੀਣ ਮਨੁੱਖ ਦੇਖਦੇ ਹਾਂ ਅਸੀਂ ਸੰਸਾਰ ਵਿੱਚ ਗਤੀਮਾਨ ਹੋ ਜਾਂਦੇ ਨੇ। ਦੇਖੇ ਗਏ ਨੇ ਨੇਤਰਹੀਣ ਮਨੁੱਖ ਚੋਟੀ ਦੇ ਕਵੀ, ਚੋਟੀ ਦੇ ਸੰਗੀਤਕਾਰ। ਦੂਰ ਕਿਉਂ ਜਾਓ, ਕੀਰਤਨ ਦੀ ਦੁਨੀਆ 'ਚ ਜਿਨ੍ਹਾਂ ਨੇ ਤਹਿਲਕਾ ਮਚਾਇਆ ਸੀ, ਭਾਈ ਗੋਪਾਲ ਸਿੰਘ, ਭਾਈ ਸੁਰਜਨ ਸਿੰਘ ਨੇਤਰਹੀਣ ਸਨ, ਅੱਖਾਂ ਨਹੀਂ ਸਨ। ਰਾਗ ਵਿਦਿਆ ਦੇ ਬੜੇ ਮਾਹਿਰ, ਕੀਰਤਨ ਦੇ ਬੜੇ ਧਨੀ। ਨੇਤਰਹੀਣ ਮਨੁੱਖ ਕਵੀ ਦੇਖੇ ਗਏ ਨੇ। ਦਾਸ ਦੇ ਨਾਲ ਤੀਹ ਪੈਂਤੀ ਸਾਲ ਤੋਂ ਕਵੀ ਚੱਲਦਾ ਹੈ ਭਾਰਤ ਵਿੱਚ, ਗਿਆਨੀ ਜੈ ਸਿੰਘ ਸ਼ੁਗਲ, ਨੇਤਰਹੀਣ ਨੇ, ਅੱਖਾਂ ਕੋਈ ਨਹੀਂ। ਦੋ ਤਿੰਨ ਉਹਨਾਂ ਦੀਆਂ ਕਿਤਾਬਾਂ ਵੀ ਨੇ, ਪੰਜਾਬੀ ਯੂਨੀਵਰਸਿਟੀ ਨੇ ਛਾਪੀਆਂ ਨੇ। ਬੜੇ ਮਹਾਨ ਕਵੀ, ਬੜੀਆਂ ਗਹਿਰੀਆਂ ਗੱਲਾਂ ਨਿਕਲਦੀਆਂ ਨੇ। ਨੇਤਰਹੀਣ ਮਨੁੱਖ ਚੋਟੀ ਦੇ ਕਵੀ ਵੀ ਦੇਖੇ ਗਏ ਨੇ, ਸੰਗੀਤਕਾਰ ਵੀ ਦੇਖੇ ਗਏ ਨੇ। ਨੇਤਰਹੀਣ ਮਨੁੱਖ ਰਾਜਨੀਤੀ ਦੇ ਵਿੱਚ ਵੀ ਅੱਗੇ ਦੇਖੇ ਗਏ ਨੇ। ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇੱਕ ਐਸਾ ਮੈਂਬਰ ਪਾਰਲੀਮੈਂਟ ਸੀ ਜੋ ਨੇਤਰਹੀਣ। ਤੇ ਦੋ ਮਹੀਨੇ ਪਹਿਲੇ ਮੈਂ ਇੰਗਲੈਂਡ ਦੇ ਵਿੱਚ ਸੀ, ਦਸ ਪੰਦਰਾਂ ਦਿਨ ਉੱਥੇ ਰਿਹਾ। ਮੈਨੂੰ ਪਤਾ ਚੱਲਿਆ ਐਜੂਕੇਸ਼ਨਲ ਮਿਨਿਸਟਰ ਇੱਥੋਂ ਦਾ ਨੇਤਰਹੀਣ ਹੈ, ਅੰਧਾ ਹੈ। ਹੈਰਾਨਗੀ ਹੋਈ ਮੈਨੂੰ। ਇੱਕ ਸਕੂਲ ਦਾ ਉਦਘਾਟਨ ਕਰਨ ਆਇਆ ਲਾਠੀ ਦੇ ਸਹਾਰੇ ਤੇ, ਇੱਕ ਬੰਦੇ ਨੇ ਬਾਂਹ ਵੀ ਪਕੜੀ ਹੋਈ, ਕਹਿਣ ਲੱਗੇ ਨੇਤਰਹੀਣ ਮਿਨਿਸਟਰ ਹੈ, ਬਹੁਤ ਵੱਡਾ ਮਹਿਕਮਾ ਉਸ ਨੂੰ ਦਿੱਤਾ ਗਿਆ, ਬੜਾ ਸਿਆਣਾ ਸੂਝਵਾਨ। ਦੂਰ ਕਿਉਂ ਜਾਓ, ਦੁਆਪਰ ਯੁੱਗ ਦੇ ਜਿਸ ਨੇ ਲੰਬੇ ਸਮੇਂ ਤੱਕ ਰਾਜਪਾਟ ਚਲਾਇਆ ਔਰ ਬੜੀ ਕਾਮਯਾਬੀ ਨਾਲ, ਧਰਤ ਰਾਸ਼ਟਰ ਦੁਰਯੋਧਨ ਦਾ ਪਿਤਾ ਨੇਤਰਹੀਣ ਸੀ, ਜਨਮ ਤੋਂ ਅੰਧਾ ਸੀ, ਪਰ ਬੜਾ ਸ਼ਕਤੀਸ਼ਾਲੀ ਰਾਜਾ, ਬੜਾ ਗਜ਼ਬ ਦਾ ਰਾਜਪਾਟ ਚਲਾਇਆ ਉਸ। ਹੈਗਾ ਤੇ ਨੇਤਰਹੀਣ ਸੀ, ਅੱਖਾਂ ਤੇ ਨਹੀਂ ਸਨ। ਤੋ ਇੱਥੋਂ ਗੱਲ ਸਪਸ਼ਟ ਹੋ ਗਈ, ਨੇਤਰਹੀਣ ਮਨੁੱਖ ਕਵੀ ਹੋ ਸਕਦੇ ਨੇ, ਨੇਤਰਹੀਣ ਮਨੁੱਖ ਸੰਗੀਤਕਾਰ ਹੋ ਸਕਦੇ ਨੇ, ਨੇਤਰਹੀਣ ਮਨੁੱਖ ਦਾਰਸ਼ਨਿਕ ਹੋ ਜਾਂਦੇ ਨੇ, ਫਿਲਾਸਫਰ ਹੋ ਜਾਂਦੇ ਨੇ, ਨੇਤਰਹੀਣ ਮਨੁੱਖ ਰਾਜਨੀਤੀ ਦੇ ਪੰਡਤ ਵੀ ਦੇਖੇ ਗਏ ਨੇ, ਔਰ ਨੇਤਰਹੀਣ ਮਨੁੱਖ ਚੋਟੀ ਦੇ ਭਗਤ ਵੀ ਦੇਖੇ ਗਏ ਨੇ, ਸੰਤ ਵੀ ਦੇਖੇ ਗਏ ਨੇ। ਦੂਰ ਕਿਉਂ ਜਾਓ, ਇੱਕ ਸੰਤ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਬੈਠਾ ਹੈ, ਭਗਤ ਸੂਰਦਾਸ, ਅੱਖਾਂ ਕੋਈ ਨਹੀਂ ਸਨ, ਸੰਸਾਰ ਨੂੰ ਵੇਖਣ ਦੇ ਤੇ ਸਮਰੱਥ ਨਹੀਂ ਹੋਇਆ, ਪਰ ਨਿਰੰਕਾਰ ਨੂੰ ਮਹਿਸੂਸ ਕਰਨ ਦੇ ਸਮਰੱਥ ਹੋ ਗਿਆ। ਸਾਰੰਗ ਰਾਗ ਦੇ ਵਿੱਚ ਉਸ ਦਾ ਸ਼ਬਦ ਹੈ, ਛਾਡ ਮਨ ਹਰ ਬੇਮੁਖਨ ਕੋ ਸੰਗ। ਲੰਬੀ ਚੌੜੀ ਕਥਾ, ਇਸ ਵਕਤ ਇਸ, ਇਸ ਪਾਸੇ ਨਾ ਮੈਂ ਪਾਵਾਂ। ਇਹ ਨੇਤਰਹੀਣ ਸੀ।